ਕਰੋ ਚੈੱਕ ਮਿੱਤਰੋ, ਇਹਦਾ ਬੋਰਡ ਬੂਡ ਜੇ ਤੁਹਾਡੇ ਉਰੀ ਥੱਲ ਕੇ ਮਾਰਨੇ ਇਹਨਾਂ ਨੇ। ਜੀ ਮਿੱਤਰੋ, ਕਿੱਦਾਂ ਆਪਕੋ ਸਾਰੇ ਵਧੀਆ ਹੋਵੋਗੇ ਨਾ? 2 ਵਜੇ ਦਾ ਟਾਈਮ ਸੀਗਾ ਕਿਸਾਨ ਮਜ਼ਦੂਰ ਏਕਤਾ ਦਾ ਸ਼ੰਭੂ ਬਾਰਡਰ ਤੋੜਨਾ ਆਪਾਂ ਨੇ। ਚੱਲਦੇ ਹਾਂ ਹੁਣ, ਕਰਦੇ ਹਾਂ ਮੋਰਚਾ ਫਤਿਹ। ਫਿਲਹਾਲ ਆਪਾਂ ਨੇ ਡੀਲੈਕਸ ਚੱਕਿਆ, ਇੱਕ ਮੁੰਡਾ ਆ ਰਿਹਾ, ਉਹਨੂੰ ਉਡੀਕ ਰਹੇ ਹਾਂ, ਉਹਨੂੰ ਨਾਲ ਲੈ ਕੇ ਚੱਲਦੇ ਹਾਂ। ਫਿਰ ਦਿਖਾਉਂਦੇ ਹਾਂ ਤੁਹਾਨੂੰ ਆਨਲਾਈਨ ਕੀ ਸਮਾਚਾਰ ਬਣ ਰਿਹਾ ਹਰਿਆਣੇ ਵਾਲੀ ਪੁਲਿਸ ਨਾਲ। ਕਰਦੇ ਹਾਂ ਮੋਰਚੇ ਫਤਿਹ, ਦੇਖਿਓ ਵੀਡੀਓ 'ਚ। ਚੱਲਦੇ ਹਾਂ ਆਪਾਂ ਮੋਟਰਸਾਈਕਲ 'ਤੇ ਹੀ ਜਾਣਾ ਹੁਣ। ਹੱਕ ਆਪਣੇ ਲਈ ਸ਼ੰਭੂ ਬਾਰਡਰ ਤੇ ਪੈ ਗਿਆ ਦਿੱਲੀ, ਇਹ ਨਹੀਂ ਅਸੀਂ ਕੱਢਾਂਗੇ ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀ। ਦਿਖਾਉਂਦੇ ਹਾਂ ਤੁਹਾਨੂੰ ਤਜਰਬਾ ਹੁਣ। ਆਜੋ ਮਿੱਤਰੋ, ਬਣੇ ਰਹੋ ਵੀਡੀਓ 'ਚ। ਦੇਖੋ ਮੋਟਰਸਾਈਕਲ ਦੇ ਕਰਕੇ ਅੰਜਰ ਪੰਜਰ ਜੇ ਸੈੱਟ ਟੀਚਨ ਮਿਚਨ ਕੰਮ ਬੈਰੀਅਰ ਇਹਦੇ ਨਾਲੇ ਤੋੜਨਾ, ਸਿੱਧਾ ਵਿੱਚ ਲਿਜਾਣਾ ਮਾਰ ਕੇ। ਬੰਪਰ ਇਹਦੇ ਆਪਾਂ ਲਾਇਆ ਨਹੀਂ, ਤਾਰ ਤੇ ਬੰਪਰ ਇਹਦੀ ਫਿਟਿੰਗ ਕਰਕੇ ਨਾ ਫਿਰ ਚੱਲਾਂਗੇ। ਬੰਪਰ ਦੀ ਫਿਟਿੰਗ ਕਰੀਏ ਇਹਦੇ ਉੱਪਰ ਯਾਰ, ਬੰਪਰ ਚਾਹੀਦਾ ਨਾ। ਟਰੈਕਟਰ ਹੈ ਨਹੀਂ ਹੁਣ, ਮੋਟਰਸਾਈਕਲ ਨਾਲ ਫੀਲਿੰਗਾਂ ਲੈਂਗੇ। ਤੇਲ ਪਾਣੀ ਚੈੱਕ ਕਰਕੇ, ਇੰਜਣ ਆਇਲ ਸਾਰਾ ਦੇਖ ਕੇ ਆਪਾਂ ਨਿਕਲਦੇ ਹਾਂ ਹੁਣ ਇੱਥੋਂ। ਆਹ ਮੁੰਡਾ ਆ ਨਹੀਂ ਰਿਹਾ ਘਰ ਤੋਂ, ਉਹਨੂੰ ਉਡੀਕ ਰਹੇ ਹਾਂ। ਆਇਆ ਵੀ ਅੱਗੇ ਆ ਮੁੰਡਾ, ਨਿਕਲਦਾ ਫਿਰ ਆਪਾਂ ਤਿੰਨ ਜਣੇ ਹੱਕਦੇ ਹਾਂ ਮੋਟਰਸਾਈਕਲ ਨੂੰ, ਚੱਲਦੇ ਹਾਂ ਸ਼ੰਭੂ ਬਾਰਡਰ ਆਪਣੇ ਤੋਂ ਬਹੁਤੀ ਦੂਰ ਨਹੀਂ ਹੈ ਇੱਥੋਂ, 30-35 ਕਿਲੋਮੀਟਰ ਆਪਣੇ ਤੋਂ। ਚੱਲ ਕੇ ਤੁਹਾਨੂੰ ਦਿਖਾਉਂਦੇ ਉੱਥੇ ਕੀ ਬਣ ਰਿਹਾ, ਬਾਕੀ ਆਪਾਂ ਕੀ ਯੋਗਦਾਨ ਪਾਉਂਦੇ ਹਾਂ ਜਾ ਕੇ। ਬਣੇ ਰਹੋ ਵੀਡੀਓ 'ਚ ਮਿੱਤਰੋ। ਉਹ ਆ ਜਾ ਚੋਬਰ, ਆ ਜਾ। ਆ ਗਿਆ ਮੁੰਡਾ। ਨਿਕਲਦੇ ਹੁਣ ਇੱਥੋਂ, ਕਰਦੇ ਹਾਂ ਤਿਆਰੀ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਜਲਵਾ ਸਾਰਾ ਮਿੱਤਰੋ, ਬਣੇ ਰਹੋ ਵੀਡੀਓ 'ਚ। ਮਿੱਤਰੋ ਤੁਰ ਪਈ ਚੋਬਰ। ਫਿਲਹਾਲ ਆਪਾਂ ਪਿੰਡ 'ਚੋਂ ਹੁਣ ਬਾਹਰ ਨਿਕਲਦੇ ਹਾਂ, ਰੋਡ ਤੇ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਸਾਰੀ ਹੈ ਨਾ ਕੀ ਬਣਦਾ। ਆਪਾਂ ਜਾ ਕੇ ਮੋਰਚਾ ਫਤਿਹ ਕਰਕੇ ਕਰਦੇ ਹਾਂ ਗੱਲਬਾਤ ਮਿੱਤਰੋ ਤੁਹਾਡੇ ਨਾਲ। ਰੋਡ 'ਤੇ ਵੀ ਦਿਖਾਵਾਂਗੇ ਕਿਸਾਨ ਨੇ ਟਰੈਕਟਰ ਟਰੈਕਟਰ ਕਰੇ ਪਏ ਆ ਮਿੱਤਰੋ, ਛੋਟੇ ਬੜੇ ਪੁਰਾਣੇ ਨਵੇਂ ਸਾਰੇ ਤਰ੍ਹਾਂ ਦੇ ਟਰੈਕਟਰ ਟਰੈਕਟਰ ਕਰੇ ਪਏ ਆ ਮਿੱਤਰੋ। ਜਾ ਕੇ ਦਿਖਾਉਂਦੇ ਆ ਪਿੰਡ ਦੇ ਦਰਸ਼ਨ ਮਿੱਤਰੋ।
ਟਰੈਕਟਰ ਅੱਗੇ ਜਾਣੇ ਨਹੀਂ।
ਡੀਲੈਕਸ ਆਪਾਂ ਹੱਕਿਆ ਵਾ, ਤੇਲ ਨਹਿਰਾਂ ਵਾਲੇ ਪੰਪ ਤੋਂ ਪਵਾ ਕੇ ਜੇ ਪਾਇਆ ਉਹਨਾਂ ਨੇ ਆਪਣਾ ਬੰਦ ਕਰਿਆ ਵਾ। ਨਹੀਂ ਕਿਸਾਨ ਹੀ ਕਿਸਾਨ ਦੀ ਮਦਦ ਕਰੂਗਾ ਰੋਡ 'ਤੇ ਮਿੱਤਰੋ। ਹੁਣ ਦੇਖੀ ਜਾਊਗੀ ਕਿਆ ਬਣਦਾ ਮਿੱਤਰੋ, ਬਣੇ ਰਹੋ, ਚੱਕ ਦੇਗੇ ਮਿੱਤਰੋ। ਆਪਾਂ NH1 ਤੇ ਚੜਨ ਲੱਗੇ ਆ ਹਾਈਵੇ ਤੇ, ਹੁਣ ਸ਼ੰਭੂ ਨੂੰ ਜਾਣਾ ਸਿੱਧਾ ਇਹਨੇ। ਇੱਥੋਂ ਤਕਰੀਬਨ ਰਹਿ ਗਿਆ ਆਪਣੇ ਤੋਂ 25-26 ਕਿਲੋਮੀਟਰ। ਇੱਥੋਂ ਖਿੱਚਦੇ ਆ ਤਿਆਰੀ। ਹੁਣ ਆਪਾਂ ਨੂੰ ਮਿਲਣਗੇ ਕਿਸਾਨ ਵੀ ਟਰੈਕਟਰ ਵਾਲੇ ਜ਼ਰੂਰ ਇੱਥੋਂ, ਪਰ ਆਪਾਂ ਬਾਈਕ ਤੇ ਜਾ ਰਹੇ ਆ, ਜ਼ਰੂਰ ਕਰਾਂਗੇ ਪ੍ਰਬੰਧ ਟਰੈਕਟਰ ਦਾ ਹੀ ਮਿੱਤਰੋ ਆਉਣ ਵਾਲੇ ਟਾਈਮ 'ਚ। ਤੁਸੀਂ ਬਲੌਗ 'ਚ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਣਾ। ਅੱਜ ਵਾਢੇ ਤੋਂ ਲੈ ਕੇ ਜੜ ਤੱਕ ਪਹੁੰਚਣਾ ਆਪਾਂ ਨੇ, ਗਰਾਊਂਡ ਲੈਵਲ ਤੇ ਜਾ ਕੇ ਦਿਖਾਵਾਂਗੇ ਤੁਹਾਨੂੰ ਸਾਰੀ ਗੱਲਬਾਤ ਹੈ ਨਾ।
ਬੰਦ ਕਰ, ਬੰਦ ਕਰ।
ਬਾਕੀ ਦੇਖੋ ਹੁਣ ਰੋਡ ਤੇ ਕਿਸਾਨ ਵੀਰ ਮਿਲੇ ਨੇ, ਤੁਹਾਨੂੰ ਦਰਸ਼ਨ ਕਰਾਵਾਂਗੇ ਉਹਨਾਂ ਟਰਾਲੀਆਂ ਜਾਂਦੀਆਂ ਮਿੱਤਰੋ। ਮਿੱਤਰੋ, ਤੇਲ ਪਵਾ ਲਿਆ ਆਪਾਂ ਨੇ ਇਕੱਠਾ ਹੀ 100 ਰੁਪਏ ਦਾ ਪਵਾ ਕੇ ਬਾਈ ਚੱਲਦੇ ਆ ਮਿੱਤਰੋ। ਹੁਣ ਮੋਟਰਸਾਈਕਲ ਦੀ ਖੁਰਾਕ ਪੂਰੀ ਹੋ ਗਈ, ਆਪਾਂ ਪਿੰਡ ਛਕ ਆਏ ਲੰਗਰ ਚੱਲ ਰਿਹਾ ਤਾਂ ਅੱਜ ਸੰਗਰਾਂਦ ਹੈ ਕਰਕੇ ਜਲੇਬੀਆਂ ਛਕ ਕੇ ਹੁਣ ਚੱਲਦੇ ਆ ਮਿੱਤਰੋ। ਉੱਥੇ ਦੀ ਦਿਖਾਉਂਦੇ ਆ ਤੁਹਾਨੂੰ ਵਿਊ ਕੀ ਚੱਲ ਰਿਹਾ, ਆਪਾਂ ਜਾ ਕੇ ਯੋਗਦਾਨ ਪਾਉਂਦੇ ਆ ਵਿੱਚ, ਥੋੜ੍ਹਾ ਜਿਹਾ ਹੌਸਲਾ ਦਿੰਦੇ ਆ। ਰਾਈਫਰ ਆਪਾਂ ਟੱਪ ਗਏ, ਆਪਾਂ ਪਹੁੰਚਣੇ ਵਾਲੇ ਆ ਬਸ ਜਿੱਥੇ ਉਹ ਸਾਰਾ ਚੱਲ ਰਿਹਾ ਸਿਸਟਮ ਆ ਨਾ। ਹੁਣ ਦਿਖਾਉਂਦੇ ਆ ਤੁਹਾਨੂੰ ਟਰਾਲੀਆਂ ਵਾਲੇ ਪਹੁੰਚ ਗਏ ਕਿਸਾਨ ਮਿੱਤਰੋ।
ਕਿੱਥੇ ਪਹੁੰਚ ਗਏ?
ਆ ਖੜੇ ਆ ਆਹ ਕਰਕੇ ਇਕੱਠੇ ਤੁਰੇ ਮਿੱਤਰੋ, ਲੰਗਰ ਲਾਇਆ ਵਾ।
ਕਿੱਥੇ ਪਹੁੰਚ ਗਏ?
ਬਾਕੀ ਦਿਖਾਉਂਦੇ ਆ ਤੁਹਾਨੂੰ ਪਹੁੰਚ ਗਏ ਸ਼ੰਭੂ, ਚੱਲਦੇ ਆ ਮਿੱਤਰੋ।
ਸ਼ੰਭੂ ਪਹੁੰਚ ਗਏ। ਚੱਲ ਅਸੀਂ ਆ।
ਫੁੱਲ ਜ਼ੋਰ ਸ਼ੋਰ ਨਾਲ ਜਾ ਰਿਹਾ ਜਵਾਨ ਨੌਜਵਾਨ ਮਿੱਤਰੋ, ਦਿਖਾਉਂਦੇ ਆ ਤੁਹਾਨੂੰ ਕਿਆ ਉੱਥੇ ਹੱਲਾ ਬੋਲ ਹੋ ਰਿਹਾ। ਜਾ ਰਹੇ ਆ ਚੋਬਰ ਆਪਣੇ ਵਾਲੇ, ਦੋ ਟਰਾਲੀਆਂ ਜੋੜੀ ਜਾ ਰਹੇ ਆ ਮਿੱਤਰੋ, ਦੋ ਟਰਾਲੀਆਂ ਮਿੱਤਰੋ।
ਕਵੀ ਆਹ ਡੰਡਾ ਮੁੰਡੇ ਆਪ ਭਜਾਉਣਾ ਹੈ।
ਕਿਹੜਾ ਟਰੈਕਟਰ ਆ? ਹਾਲੈਂਡ 36 30 ਆ ਮੇਰੇ ਵੀਰੋ। ਹਾਲੈਂਡ ਵਾਲੀ ਧੱਕ ਪਾਉਣਗੇ ਉੱਥੋਂ, ਚੱਕਰੇ ਨੀ ਤੋੜਦਾ ਪਤੰਦਰ। ਹਾਲੈਂਡ ਆ ਗਏ ਆਪਣੇ ਮੁੰਡਿਆਂ ਨੇ, ਪੰਜਾਬੀਆਂ ਨੇ ਉੱਠਣਾ ਉੱਥੇ, ਚੋਬਰਾਂ ਨੇ ਉੱਠ ਉੱਠ ਕੇ ਡੰਡਾ ਫੇਰਨਾ ਮਿੱਤਰੋ। ਜੇ ਗੱਲ ਵੱਧ ਗਈ ਉੱਥੇ ਫਿਰ ਤਾਂ ਹੱਥ ਹੌਲਾ ਕਰਨਾ ਪੈਣਾ ਮਿੱਤਰੋ।
ਉਹ ਮੇਰੀ ਗੱਲ ਸੁਣ,
ਜੇ ਸ਼ਾਂਤਮਈ ਢੰਗ ਨਾਲ ਨਿਬੇੜਨਗੇ ਉਹਨਾਂ ਉੱਪਰ ਆਹੋ ਗੱਲ, ਬਾਕੀ ਹੱਥ ਹੌਲਾ ਕਰ ਦੇਗੇ ਮਿੱਤਰੋ।
ਝੰਡਾ ਪੱਟ ਦੀ ਉੱਤੇ ਕਿਤੇ
ਚੱਕ ਦੇ ਕੰਮ, ਚੱਕ ਦੇ। ਹਾਂਜੀ ਮਿੱਤਰੋ, ਕਰੋ ਤੁਸੀਂ ਇੱਕ ਚੋਬਰ ਕਿਵੇਂ ਹੋ ਆ ਕੇ ਪਹੁੰਚ ਰਹੇ ਆਪਣੇ। ਆਪਣਾ ਜਾਣਾ ਤਾਂ ਫਿਰ ਬਣਦਾ ਹੀ ਤਾਂ ਮਿੱਤਰੋ, ਆਪਾਂ ਪਹੁੰਚ ਗਏ, ਟਰੈਕਟਰ ਤੇ ਹੀ ਆਵਾਂਗੇ। ਫਿਲਹਾਲ ਆਪਣੇ ਵੀਰ ਜੀ ਲੈ ਕੇ ਆਪਾਂ ਚੱਕ ਕੇ ਵਧੀਆ ਏ। ਚੈੱਕ ਕਰੋ ਚੋਬਰ ਇੱਕ ਦੋ ਇੱਕ ਕੀ ਲੈ ਕੇ ਆ ਰਿਹਾ, ਭਰੀ ਫਿਰ ਰਿਹਾ ਟਰਾਲੀਆਂ ਹੱਥ ਲਿਆਏ। ਕਹਿੰਦੇ ਐਤਕੀ ਪਤਾ ਹੀ ਕਰਕੇ ਹੀ ਜਾਣਾ, ਜਿਹੜੀ ਪਿਛਲੀ ਵਾਰ ਕੱਚ ਰਹਿ ਗਈ ਸੀ ਨਾ, ਐਤਕੀ ਤਾਂ ਨਿਬੇੜ ਕੇ ਜਾਉਂਗੇ ਪਤੰਦਰ, ਪੱਕੇ ਪੈਰੀ ਆਉਣੇ ਮੁੰਡੇ ਨੂੰ। ਖਾਦ ਫਾਰਮ ਸਾਰਾ ਆਪਣਾ ਨਾਲ ਚੱਕੀ ਫਿਰ ਰਿਹਾ, ਡੇਲੀ ਬੇਸ ਦਾ ਸਮਾਨ, ਇਹ ਨਹੀਂ ਦਬਦੇ ਪੱਟੂ।
ਥੱਲੜੇ ਰੋਡ।
ਕਰੋ ਚੈੱਕ ਮਿੱਤਰੋ, ਟਰਾਲੀਆਂ ਟਰਾਲੀਆਂ ਕਰਤੀਆਂ ਰੋਡ ਤੇ ਮਿੱਤਰੋ। ਚੈੱਕ, ਸ਼ੰਭੂ ਬਾਰਡਰ ਤੇ ਟਰੈਕਟਰ ਟਰੈਕਟਰ ਕਰਿਆ ਪਿਆ ਮਿੱਤਰੋ, ਟਰੈਕਟਰ ਟਰੈਕਟਰ। ਚੈੱਕ ਕਰੋ ਮਿੱਤਰੋ, ਚੈੱਕ ਰੋਡ ਪਤਾ ਟਰੈਕਟਰ ਟਰੈਕਟਰ ਆ। ਬਚਾ ਕੇ, ਥੋੜਾ ਬਚਾ ਕੇ ਹੈ ਮਿੱਤਰੋ, ਬਚਾਓ ਰੱਖਣਾ ਆਪਾਂ ਨੇ। ਜਦ ਤੱਕ ਗੱਲ ਵਿਗੜਦੀ ਨਹੀਂ ਆਪਣਾ, ਜਦ ਤੱਕ ਥੋੜਾ ਸੈੱਟ ਰਹੋ। ਜੇ ਕੰਮ ਵਧਿਆ ਫਿਰ ਤਾਂ ਫੂਸ ਠਾਲ ਦੇਂਗੇ ਆਪਾਂ, ਟੈਨਸ਼ਨ ਨਹੀਂ ਲੈਣੀ, ਦਬਦੇ ਨਹੀਂ ਚੋਬਰ ਪੰਜਾਬੀ ਆ। ਚੱਕ ਦੇਂਗੇ ਫੱਟੇ ਮਿੱਤਰੋ, ਚੱਕ ਦੇਂਗੇ। ਆਪਾਂ ਅੱਗੇ ਚੱਲਦੇ ਹਾਂ ਹੁਣ, ਜਿੱਥੇ ਮੇਨ ਚੱਲਦੀ ਆ ਕਾਰਵਾਈ, ਜਾਣ ਦੀ ਕਰਦੇ ਆ ਟਰਾਈ। ਜਿੱਥੇ ਮੋਟਰਸਾਈਕਲ ਖੜਾ ਖੜਾ ਕੇ ਆਪਾਂ ਅੱਗੇ ਜਾਣ ਦੀ ਟਰਾਈ ਕਰਾਂਗੇ। ਬਾਕੀ ਚੈੱਕ ਕਰੋ ਤੁਸੀਂ ਰਸ਼, ਇੱਥੇ ਪਤਾ ਲੱਗਦਾ ਵੀ ਪੰਜਾਬ ਏਕਤਾ ਦਾ। ਤੋੜਨ ਨੂੰ ਫਿਰਦੇ ਆ ਨਾ ਇਹ ਹਿੰਦੂ ਮੁਸਲਮਾਨ ਕਰੀ ਜਾਂਦੇ ਜਾਤਾਂ ਪਾਤਾਂ, ਐ ਨਹੀਂ ਪੰਜਾਬ ਟੁੱਟਦਾ ਮਿੱਤਰੋ। ਪੰਜਾਬ ਦਾ ਆਫਤ ਆਣੀ ਆ ਨਾ, ਫਿਰ ਇਕੱਠੇ ਹੋਵਾਂਗੇ। ਹਰਿਆਣੇ ਵਾਲੇ ਵੀਰ ਵੀ ਨਾਲ ਆ, ਕਹਿੰਦੇ ਅਸੀਂ ਆ ਕੇ ਆਪ ਲੈ ਕੇ ਜਾਵਾਂਗੇ ਤੁਹਾਨੂੰ।
ਜੇ ਉਹ ਸਾਥ ਦੇ ਰਹੇ, ਆਪਾਂ ਵੀ ਆਏਂਗੇ ਮਿੱਤਰੋ, ਦਬਣਾ ਨਹੀਂ ਹੈ, ਚੱਕ ਦੇਂਗੇ ਫੱਟੇ। ਕਹਿੰਦੇ ਮਿੱਤਰੋ ਆਂਸੂ ਗੈਸ ਦੇ ਗੋਲੇ ਗੇਰ ਰਹੇ ਆ, ਗੋਲੇ। ਸਾਡੀ ਅੱਖਾਂ 'ਚੋਂ ਪਾਣੀ ਤਾਂ ਜਦ ਅੱਗ ਲਾਉਂਦੇ ਅਸੀਂ, ਇਹਨਾਂ ਨੇ ਉਹ ਬੰਦ ਕਰੀ ਤੀ, ਉਹ ਨਹੀਂ ਕੱਢ ਸਕੀ, ਇਹਨਾਂ ਦੇ ਗੋਲੇ ਕਿਆ ਕੱਢ ਲੂੰਗੇ।
ਅਥਰੂ ਗੈਸ।
ਕਰ ਲੈਂਦੇ ਚੈੱਕ ਮਿੱਤਰੋ ਜਾ ਕੇ ਅੱਜ। ਇਹ ਤਾਂ ਕਣਕ ਨੂੰ ਕਹਿ ਰਹੇ, ਉਹਦੇ ਫੂਸ ਨੂੰ ਅੱਗ ਨਹੀਂ ਲਾਣੀ, ਅਸੀਂ ਤਾਂ ਉਹ ਨਹੀਂ ਛੱਡੀ, ਪਰ ਉਡਾ ਦੇਂਗੇ ਡਾ ਗਿਰਨ ਦੇ ਕਿਹੜੇ ਗੋਲੇ ਗਿਰਦੇ ਆ।
ਓਏ ਉਹ ਉੱਥੇ ਖੜਾ ਦਿੰਦੇ, ਪਿੱਛੇ ਖੜਾ ਕੇ ਆਈਏ ਹੈ। ਉਹ ਉੱਥੇ ਖੜਾ ਦਿੰਦੇ ਆ ਪਿੱਛੇ।
ਪੰਜਾਬ ਆ ਪੰਜਾਬ, ਕੰਮ ਹਲੇ ਹੋਇਆ ਨਹੀਂ ਹੈ, ਲੰਗਰ ਪਹਿਲਾਂ ਸ਼ੁਰੂ ਕਰਤੇ ਮਿੱਤਰੋ, ਇਹ ਨਹੀਂ ਦਬਦੇ ਆ। ਰੋਕੋ ਫਿਰ ਆ ਜਾਓ, ਦੱਸ ਦੇਂਗੇ ਮੋਦੀ ਨੂੰ ਐਤਕੀ ਕਿਹੜੇ ਭਾਅ ਬੀਜਦੀ ਆ। ਫਿਰ ਕੱਚੇ ਵੈਰੀ ਨਹੀਂ ਆਏ ਐਤਕੀ, ਐਤਕੀ ਤਾਂ ਉਡਾ ਦੇਂਗੇ ਉਡਾ। ਚਾਹ ਦਾ ਲੰਗਰ ਚੱਲ ਰਿਹਾ ਮੇਰੇ ਮਿੱਤਰੋ, ਲੰਗਰੇ ਲੰਗਰ ਕਰੇ ਵੇ। ਰੋਡ ਤੇ ਕੰਮ ਹਲੇ ਸ਼ੁਰੂ ਨਹੀਂ ਹੋਇਆ ਮਿੱਤਰੋ, ਦੱਬ ਦੇਂਗੇ ਕੰਮ, ਇਹ ਨਹੀਂ ਦੱਬਦੇ ਪੰਜਾਬ ਵਾਲੇ।
ਆਹ ਪਰਲੀ ਸਾਈਡ ਸਾਰੀਆਂ ਉੱਪਰ।
ਪੰਜਾਬ ਆ ਪੰਜਾਬ, ਉਡਾ ਦੇਂਗੇ ਤੋਤੇ ਤੇਰੇ ਓਏ।
ਉਹ ਦੇਖੋ ਅੱਗੇ ਜਾ।
ਪੰਗਾ ਗਲਤ ਲੈ ਲਿਆ ਤਾਂ ਐਤਕੀ, ਤੈਨੂੰ ਦੱਸਦੇ ਐਤਕੀ ਕਿਹੜੇ ਭਾਅ ਬੀਜਦੀ ਆ। ਫਿਰ ਚੋਬਰਾ ਕਾਇਮ ਰਹੀ ਹੁਣ ਮੇਰਾ ਵੀਰ, ਰਸਤੇ ਦਾ ਪਹਿਲਾਂ ਲੌਕ ਕਰਤੇ, ਪਰ ਲੌਕ ਇਹੋ ਜਿਹਾ ਕੋਈ ਬਣਿਆ ਨਹੀਂ ਜਿਹੜਾ ਨਾ ਟੁੱਟੇ ਓਏ।
ਉਹ ਇੱਧਰ ਤੁਰ ਕੇ ਜਾਣਾ ਪੈਣਾ।
ਐਤਕੀ ਦੱਸ ਦੇਂਗੇ ਤੈਨੂੰ, ਫਿਰ ਤਜਰਬਾ ਦਿਖਾ ਦਿੰਨੇ, ਐਤਕੀ ਹੱਥ ਲਾ ਦਿੰਨੇ ਆ ਫਿਰ ਕਿਹੜੇ ਭਾਅ ਬੀਜ ਰਹੀ ਆ।
ਉਹ ਦੇਖੋ ਪਰਲੀ ਸਾਈਡ ਵੀ।
ਪਰਲੀ ਉਰਲੀ ਸਾਈਡ ਸਾਰੀਆਂ ਓਕੇ ਕਰ ਦੇਂਗੇ, ਟਰੈਕਟਰ ਟਰੈਕਟਰ ਕਰਤੇ ਮੇਰੇ ਵੀਰੋ।
ਹੜ ਲਿਆ ਤਾਂ ਹੜ ਟਰੈਕਟਰ।
ਹੜ ਲਿਆ ਦਿਆ ਟਰੈਕਟਰਾਂ ਦੇ ਉੱਪਰ। ਪੁਲ ਚੈੱਕ ਕਰੋ, ਪੁਲ ਦਿਖੇ ਨਹੀਂ ਰਿਹਾ ਮੇਰੇ ਮਿੱਤਰੋ, ਛਤਰੀ ਯਾਰ ਤਰਪਾਲਾਂ ਹੀ ਦਿਖ ਰਹੀਆਂ, ਟਰੈਕਟਰਾਂ ਟਰਾਲੀਆਂ ਪਛਾਣ ਵੀ ਨਹੀਂ ਆ ਰਹੀਆਂ, ਤਰਪਾਲਾਂ ਹੀ ਦੇਖਣੀ ਪੈਂਦੀ ਆ ਵੀ ਉਹ ਖੜੀ ਆ, ਉਹ ਖੜੀ ਆ। ਟਰਾਲੀਆਂ ਟਰਾਲੀਆਂ ਕਰੀ ਪਈਆਂ ਮਿੱਤਰੋ। ਐਤਕੀ ਦਿਖਾ ਦਿਓ ਤਾਰਾ, ਕੱਚੀ ਪੈਰੀ ਨਹੀਂ ਮੁੜਨਾ ਐਤਕੀ, ਇਹਨੂੰ ਤਜਰਬਾ ਦਿਖਾ ਕੇ ਜਾਣਾ ਫਿਰ ਐਤਕੀ। ਤੋਤੇ ਉਡਾ ਦਿਓ ਤੋਤੇ ਇਹਨਾਂ ਦੇ ਐਤਕੀ ਸਰਕਾਰ ਵਾਲੇ। ਤੇ ਬਹੁਤ ਥੋੜਾ ਜਿਹਾ ਉਹ ਹੋ ਗਿਆ ਨਾ, ਇਹ ਸਮਝ ਰਹੇ ਆ ਪੰਜਾਬ ਵਾਲੇ ਇਹਨਾਂ ਨੇ ਕੁਝ ਕਹਿਣਾ ਨਹੀਂ, ਇਕੱਠੇ ਨਹੀਂ ਹੋਣਾ, ਅਸੀਂ ਐ ਕਰ ਦੇਂਗੇ, ਫਲਾਣਾ ਕਰ ਦੇਂਗੇ, ਪਰ ਇਹਨਾਂ ਦੇ ਹੱਥ ਬਣਾ ਦਿਓ ਐਤਕੀ, ਕੱਚੇ ਪੈਰੀ ਨਹੀਂ ਮੁੜਨਾ ਓਏ, ਚੱਕ ਦੋ ਕੰਮ ਨੂੰ, ਉਡਾ ਦੋ ਓਏ। ਵਾਲਾ ਜਥਾ ਪਹਿਲਾਂ ਆਇਆ ਵਾ ਮਿੱਤਰੋ, ਆਪਾਂ ਉਹਨਾਂ ਕੋਲ ਚੱਲਦੇ ਆ, ਲੱਭਦੇ ਆ ਉਹਨੂੰ ਥੋੜਾ ਜਿਹਾ। ਪਹੁੰਚ ਤਾਂ ਗਏ ਆਪਾਂ ਇੱਥੇ ਨਾ, ਹੁਣ ਫੁੱਲ ਟਰੈਕਟਰ ਟਰੈਕਟਰ ਇਕੱਠ ਹੋਇਆ ਪਿਆ ਮਿੱਤਰੋ। ਆਪਾਂ ਉਹਨਾਂ ਨੂੰ ਦੇਖਦੇ ਆ ਚੱਲ ਕੇ ਅੱਗੇ, ਦਿਖਾਉਂਦੇ ਆ ਤੁਹਾਨੂੰ ਕਿੱਥੇ ਕੁ ਖੜੇ ਆ। ਚੋਬਰ ਕਹਿੰਦੇ ਅਸੀਂ ਮੂਹਰੇ ਹੀ ਖੜੇ ਆ ਬਾਰਡਰ ਤੇ, ਗੱਲ ਹੋਈ ਆ ਸਾਡੀ। ਦੇਖਦੇ ਆ ਮੋਟਰਸਾਈਕਲ ਸਾਈਡ ਤੇ ਲਾ ਕੇ ਹੁਣ ਚੱਲਦੇ ਆ, ਕਰਦੇ ਆ ਗੱਲ ਫਿਰ ਉਹਨਾਂ ਨਾਲ ਮਿਲ ਕੇ ਵੀ ਕੀ ਸਲਾਹ ਬਣੀ ਇਹਨਾਂ ਦੀ। ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ, ਕੰਮ ਸੀਗਾ ਥੋੜ੍ਹਾ ਜਿਹਾ, ਨਿਬੇੜ ਕੇ ਆਪਾਂ ਆਏ ਆ ਹੁਣ। ਬਾਕੀ ਦਿਖਾਉਂਦੇ ਆ ਤੁਹਾਨੂੰ ਪਹੁੰਚ ਕੇ ਅੱਗੇ ਵੀ ਕਿਆ ਬਣ ਰਿਹਾ ਅੱਗੇ ਤਜਰਬਾ। ਮਿੱਤਰੋ ਆਪਾਂ ਪਹੁੰਚ ਚੁੱਕੇ ਆ ਕਿਸਾਨੀ ਧਰਨੇ ਤੇ। ਅੱਗੇ ਦੇਖੋ ਧੂੰਆਂ ਦਿਖ ਰਿਹਾ ਹੋਣਾ ਤੁਹਾਨੂੰ, ਧੂੰਆਂ ਹੀ ਧੂੰਆਂ ਕਰਿਆ ਵਾ, ਮਾਰ ਮਾਰ ਕੇ ਗੋਲੇ ਮਾਰ ਰਹੇ ਆ ਆਂਸੂ ਗੈਸ ਵਾਲੇ, ਧੂੰਏ ਵਾਲੇ। ਅੱਗੇ ਸ਼ਾਇਦ ਤੁਹਾਨੂੰ ਦਿਖ ਰਿਹਾ, ਪਤਾ ਨਹੀਂ ਦਿਖ ਰਿਹਾ, ਮੌਸਮ ਸਾਰਾ ਹੀ ਐਵੇਂ ਦਾ ਨਾ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਅਸੀਂ। ਪੂਰਾ ਪੰਜਾਬ ਉਤਰਿਆ ਹੋਇਆ ਮੇਰੇ ਵੀਰੋ, ਪੂਰਾ ਪੰਜਾਬ ਇੱਥੇ। ਆਓ ਦੇਖੋ, ਆਵਾਜ਼ ਸ਼ਾਇਦ ਤੁਹਾਨੂੰ ਵਿੱਚ ਆ ਰਹੀ ਹੈ, ਪਤਾ ਨਹੀਂ। ਫੁੱਲ ਬੜਾਇਆ ਬੜਾਇਆ ਕਰਾਈ ਪਈ ਹੈ ਇਹਨਾਂ ਨੇ ਬੰਬ ਮਾਰ ਮਾਰ ਕੇ, ਪਰ ਚੋਬਰ ਕਿੱਥੇ ਮੁੜਦੇ ਆ ਪਿੱਛੇ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਇੱਥੇ ਆਪਾਂ ਧਰਨੇ ਤੇ ਹਨਾ, ਤੁਹਾਨੂੰ ਦਿਖਾਇਆ ਹੀ ਆ।
ਉਹ ਗੱਗੀ ਆ ਕੋਣ ਨਾ ਜਾਈ ਉਹਨੂੰ ਕਹਿ। ਓਏ ਗੱਗੀ ਓਏ
ਦੇਖੋ ਇੱਥੇ ਇਹਨਾਂ ਨੇ ਧਰਨੇ ਧਰਨੇ ਕਰੇ ਪਏ ਆ, ਫੁੱਲ ਨਾਰੇ।
ਕੋਣ ਨਾ ਜਾਈ।
ਉਧਰ ਗੋਲੇ ਮਾਰ ਰਹੇ ਆ, ਉਹ ਵੀ ਨਹੀਂ ਪਰਵਾਹ ਕਰ ਰਿਹਾ। ਇੱਧਰ ਪੱਟੂ ਆਪਣੇ ਵਾਲੇ ਵੀ ਪਿੱਛੇ ਹਟਦੇ, ਚੋਬਰ ਦੱਬਦੇ ਨਹੀਂ। ਕਰੋ ਚੈੱਕ ਮਿੱਤਰੋ।
ਗੋਲੇ ਗੋਲੇ ਮਾਰ ਰਹੇ ਗੈਸ ਵਾਲੇ।
ਇਹ ਵੀਰ ਮੇਰੇ, ਜਿੱਥੋਂ ਪਾਣੀ ਹੈਗਾ, ਗਾੜੀ ਪਾਣੀ ਪਹੁੰਚਾਈ ਜਾਓ। ਤਗੜੇ ਹੋ ਗਏ, ਤਗੜੇ ਹੋ ਗਏ, ਕਾਇਮ ਹੋ ਜਾਓ, ਕਾਇਮ ਹੋ ਜਾਓ। ਬਰਾਤ ਬਹੁਤ ਚੜ ਕੇ ਆ ਗਈ ਹੈ, ਬੜੀ ਮਿਹਰ ਹੋਈ ਆ।
ਦੱਬਿਆ ਵਿਆ ਕੰਮ ਆ, ਨਹੀਂ ਦਬਦੇ ਚੋਬਰ ਐਤਕੀ ਓਏ, ਮੁੜਦੇ ਨਹੀਂ ਪਿੱਛੇ।
ਬਰਾਤ ਚੜ ਕੇ ਆ ਗਈ ਆ,
ਨੈਟ ਬੰਦ ਹੋ ਗਿਆ।
ਨੈਟ ਤਾਂ ਉਰੇ ਬੰਦੇ ਆ।
ਪਾਣੀ ਵਾਲਾ ਟੈਂਕਰ ਗਾੜੀ ਪਹੁੰਚਾਓ, ਪਾਣੀ ਵਾਲਾ ਟੈਂਕਰ। ਪਾਣੀ ਦੀ ਜ਼ਰੂਰ ਸਖਤ ਲੋੜ।
ਤਸੱਲੀ ਕਰਾਈ ਵੀ ਆ, ਚੋਬਰ ਮੁੜਦੇ ਨਹੀਂ ਪਿੱਛੇ ਓਏ। ਇਹ ਪੱਟੂ ਕਰੋ ਚੈੱਕ ਤਜਰਬਾ। ਉਤਸ਼ਾਹ ਹੈ ਮੇਰੇ ਵੀਰੋ, ਚੋਬਰਾਂ ਦੇ ਪਿੱਛੇ ਦਬੇ ਨਹੀਂ ਰਹੇ, ਮੁੜ ਰਹੇ ਆ, ਅੱਗੇ ਅੱਗੇ ਹੀ ਇਕੱਠ ਕਰ ਰਹੇ ਆ ਪੱਟੂ। ਇਹ ਨਹੀਂ ਦਬਦੇ ਫੁੱਲ। ਦੇਖੋ, ਕਰੋ ਚੈੱਕ ਮਾੜਾ ਜਿਹਾ। ਪੰਜਾਬ ਹੀ ਪੰਜਾਬ ਕਰਿਆ ਹੋਇਆ ਇੱਥੇ ਸਾਰੇ ਕਿਤੇ, ਹੋਰ ਕੋਈ ਤੀਆ ਬੰਦਾ ਦਿਖ ਨਹੀਂ ਰਿਹਾ ਮਿੱਤਰੋ। ਇਹ ਨਹੀਂ ਦਬਦੇ ਪੱਟੂ ਪੰਜਾਬ ਵਾਲੇ, ਇਹ ਐਤਕੀ ਤਜਰਬਾ ਦਿਖਾ ਕੇ ਜਾਉਂਗੇ। ਤੁਹਾਡੇ ਸਾਹਮਣੇ ਹੀ ਆ, ਗੈਸ ਵਾਲੇ ਗੋਲੇ ਧੜਮ ਧੜਮ ਕਰਾ ਰਹੇ ਆ ਉਰੇ ਸੁਣੋ। ਪਰ ਇਹ ਕਿੱਥੇ ਪਿੱਛੇ ਹਟਦੇ ਆ ਪੱਟੂ, ਇਹ ਨਹੀਂ ਦਬਦੇ। ਖਿੱਚ ਲਿਆ ਇਹ ਪਤੰਦਰ ਚੋਬਰ। ਪੱਟ ਤੇ ਬਾਰਡਰ ਬੂਡਰ ਜੇ ਮਿੱਤਰੋ।
ਓ ਬਾਈ, ਆਓ ਜੋ ਨਾ ਤਕੜੇ ਹੋ ਕੇ ਘਬਰਾਓ ਨਾ, ਐਂ ਰੱਖੋ ਮੈਂ ਦਾ ਖਿੱਚ ਕੇ ਅੱਗੇ ਲੈ ਆਉਣੇ, ਘਬਰਾਓ ਨਾ, ਸਾਰੇ ਲੈ ਆਉਣੇ।
ਬਾਈ ਜੀ, ਹੋਰ ਥੋੜੀ ਜਿਹੀ ਯਾਰ, ਬੈਰੀਕੇਡ ਜਿੰਨੇ ਵੀ ਆਉਂਦੇ ਪਲੀਜ਼ ਦੂਰ ਰਹੋ, ਕਿਉਂਕਿ ਇੰਨੀ ਭੀੜ 'ਚ ਡਰਾਈਵਰ ਨੂੰ ਨਹੀਂ ਪਤਾ ਲੱਗ ਰਿਹਾ ਇਹ ਕੀ ਹੋ ਰਿਹਾ। ਠੀਕ ਹੈ ਬਾਈ ਜੀ, ਥੋੜਾ ਜਿਹਾ ਬੈਰੀਕੇਡ ਤੋਂ ਥੋੜਾ ਟੁੱਟ ਕੇ ਜਾ ਰਿਹਾ, ਦੂਰ ਰਹੋ ਪਲੀਜ਼।
ਜਿੰਨੀ ਕੂਚ ਕਰਾਂਗੇ, ਪਰ ਸ਼ਾਂਤੀ ਬਣਾਈ ਰੱਖਣੀ ਹੈ। ਇੱਦਾਂ ਹੀ ਲਿਆਉਣੇ ਆ ਪੱਟ ਕੇ ਕੱਲਾ ਕੱਲਾ, ਇਹ ਲੈ ਕੇ ਜਾਣੇ ਪੰਜਾਬ ਨੂੰ।
ਬਾਈ ਜੀ, ਆਪਾਂ ਸਾਰੇ ਪੰਜਾਬ ਤੋਂ ਚੱਲਣ ਵਾਲਾ।
ਸਤਿ ਸ੍ਰੀ ਅਕਾਲ।
ਥੋੜਾ ਜਿਹਾ ਕਿੱਸਾ ਚੱਕਦੇ ਮੈਂ ਲੈ ਜਾਣਗੇ।
ਓਏ ਇੱਧਰ ਆਇਓ।
ਰੁਮਾਲ ਨਹੀਂ ਹੈ ਭਰਾਵਾ।
ਉਹ ਦੇ ਫੌਜੀ ਖੜੇ ਉੱਪਰ, ਉਹ ਦੇ ਫੌਜੀ ਉਹ।
ਜਿਹੜੇ ਪਿਛਲੀ ਵਾਰੀ ਬੈਰੀਕੇਡ ਕਿਸਾਨਾਂ ਹੋਰਾਂ ਨੇ ਤੋੜੇ ਤੇ ਪਿਛਲੀ ਵਾਰੀ ਕ੍ਰੈਡਿਟ ਹੋਰ ਬੰਦੇ ਲੈ ਗਏ, ਫਿਰ ਆਂਦੇ ਹਨ ਬਈ ਲੱਖੇ ਸਿਧਾਣੇ ਨੇ
ਗੇਰ ਦੇ ਬਸ ਬੋਤਲ ਨੂੰ।
ਹੋਰ ਕਿੱਥੇ ਲੱਖਾ ਸਿਧਾਣਾ?
ਅੱਗੇ ਚੱਲੀਏ।
ਜਿੰਦਾਬਾਦ।
ਕਰੋ ਚੈੱਕ ਮਿੱਤਰੋ, ਸ਼ੰਭੂ ਬਾਰਡਰ ਤੇ ਤਰਥੱਲੀ ਮਚਾਈ ਪਈ ਆ, ਤਰਥੱਲੀ। ਆਪਣੇ ਵਾਲਿਆਂ ਨੇ ਦੱਬਦੇ ਨਹੀਂ, ਗੋਲੇ ਮਾਰ ਰਿਹਾ ਪੱਟੂ ਉੱਪਰੋਂ, ਕੋਈ ਪਰਵਾਹ ਨਹੀਂ ਹੈ। ਇਹ ਨਹੀਂ ਮੁੜਦੇ ਪਿੱਛੇ ਐਤਕੀ ਮਿੱਤਰੋ, ਫਤਿਹ ਕਰਕੇ ਜਾਵਾਂਗੇ ਮੈਦਾਨ। ਚੱਕ ਲੈ।
ਉਹ ਬਜ਼ੁਰਗ ਬੰਦਾ ਪਿੱਛੇ ਹੋ ਜਾਓ।
ਸਾਨੂੰ ਚੜੂਗਾ
ਵਧਾਇਓ ਥੋੜੀ।
ਘੱਟ ਸੁਣਦੀ।
ਭਾਈ, ਤੁਸੀਂ ਸਰਕਾਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਰਹੇ ਜੇ। ਸਰਕਾਰਾਂ ਕੋਲ ਬਹੁਤ ਪ੍ਰਬੰਧ ਹੁੰਦਾ, ਗੋਲੇ ਬਰੂਦ ਜੋ ਆਪਣੇ ਤੇ ਚੱਲ ਰਹੇ ਆ, ਗਾੜੀ ਵੀ ਆਪਣੇ ਵੀਰ ਆ ਜੋ ਸਾਡੇ ਤੇ ਚਲਾ ਰਹੇ ਆ। ਇਸ ਕਰਕੇ ਭਾਈ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ, ਹੌਸਲੇ ਦੇ ਨਾਲ ਜਿੱਤਿਆ ਜਾਂਦਾ, ਕਾਹਲੀ ਦੇ ਨਾਲ ਨਹੀਂ, ਜੋਸ਼ ਦੇ ਨਾਲ। ਹੋਸ਼ ਵੀ ਜ਼ਰੂਰੀ ਆ। ਆਪਾਂ ਜਿਹੜਾ ਜੋਸ਼ ਦੇ ਨਾਲ ਹੋਸ਼ ਕੋਲੋਂ ਵੀ ਕੰਮ ਲੈਣਾ ਤੇ ਜੋਸ਼ ਕੋਲੋਂ ਵੀ ਕੰਮ ਲੈਣਾ। ਇਸ ਕਰਕੇ ਭਾਈ ਸਾਰਿਆਂ ਨੂੰ ਬੇਨਤੀ ਆ, ਜਿਹੜਾ ਵਾ ਉੱਤੇ ਉੱਤੇ ਬੋਰੀ ਪਾਈ ਜਾਵੇ। ਇਸ ਕਰਕੇ ਭਾਈ ਟੈਂਕਰਾਂ ਦਾ ਪਾਣੀ ਦਾ ਪ੍ਰਬੰਧ ਅੱਗੇ ਕਰੋ। ਜਿੰਨਾ ਪਾਣੀ ਦਾ ਪ੍ਰਬੰਧ ਲਾਗੇ ਹੋਊਗਾ, ਓਨਾ ਹੀ ਤੁਹਾਡੇ ਫਾਇਦੇਮੰਦ ਆ, ਕਿਉਂਕਿ ਪਾਣੀ ਦੀ ਬਹੁਤ ਜ਼ਰੂਰਤ ਆ। ਇਹ ਜਿਹੜਾ ਅੱਥਰੂ ਗੈਸ ਸੁੱਟਦੇ ਆ, ਇਹਦੇ ਨਾਲ ਆਕਸੀਜਨ ਥੋੜੀ ਖਤਮ ਹੁੰਦੀ ਆ। ਜੇ ਇਹਦੇ ਉੱਤੇ ਗਿੱਲੀ ਬੋਰੀ ਪਾਈ ਜਾਵੇ, ਇਹ ਅੱਗੋਂ ਘੁੱਟਿਆ ਜਾਂਦਾ। ਇਹ ਕਰਕੇ ਭਾਈ ਪਾਣੀ ਦੀ ਬਹੁਤ ਜ਼ਰੂਰਤ ਆ। ਪਾਣੀ ਆਪਣੇ ਕੋਲ ਲੈ ਆਓ, ਬੋਤਲਾਂ ਦੇ ਵਿੱਚ ਪਾ ਕੇ ਲੈ ਆਓ, ਜਿੱਦਾਂ ਮਰਜ਼ੀ ਲੈ ਆਓ, ਟੈਂਕਰ ਪਾਣੀ ਵਾਲੇ ਅੱਗੇ ਲੈ ਆਓ।
ਆ ਭੈਣ ਦੇ ਜੱਸੂ ਨਹੀਂ ਖੜਿਆ।
ਖਾਲਸਾ, ਖਾਲਸਾ, ਸ੍ਰੀ ਅਕਾਲ।
ਕਿੱਥੇ ਲੰਘ ਗਿਆ ਉਹ ਜੱਸੂ? ਕਿੱਥੇ ਵਗ ਗਿਆ? ਆਇਆ ਫੋਨ ਕਿਹਦਾ ਆ ਗਿਆ? ਕਹਾਂ ਵਗ ਗਏ ਹੋਣੇ? ਉਹ ਆ ਗਿਆ ਭੈਣ।
ਉਹਦੇ ਬੋਰੀਆਂ ਨਾਲੇ।
ਬੋਰੀਆਂ ਹੀ ਦੱਬ ਹੋਣੀਆਂ ਨਾ ਪਾ।
ਆਏ ਮਿੱਤਰੋ, ਆਸੂ ਗੈਸ ਆਪਣਾ ਫੁੱਲ ਕਮਾਲ ਦਿਖਾ ਰਿਹਾ, ਦਬਦੇ ਆਪਣੇ ਵਾਲੇ ਜੀ ਉੱਪਰ ਵੀ ਨਹੀਂ ਹੈ। ਓਹ, ਬੁਰਾ ਹਾਲ ਕਰਦਾ ਇਹ, ਪਰ ਦਬਦੇ ਨਹੀਂ ਪੱਟੂ। ਦੇਖੋ ਨੌਜਵਾਨਾਂ ਤੋਂ ਉਤਸ਼ਾਹ ਦੇਖੋ, ਚੋਬਰ ਪੱਟ ਰਹੇ ਆ ਟਰੈਕਟਰ ਪਾ ਪਾ ਉਹਨੂੰ ਪੂਰਾ ਐਨ ਬਹੁਤ ਨਾਸ ਮਾਰਦਾ ਮਿੱਤਰੋ ਇਹ। ਕਰੋ ਚੈੱਕ, ਕਰੋ ਚੈੱਕ ਮਿੱਤਰੋ, ਗੋਲੇ ਕਿਵੇਂ ਮਾਰ ਰਹੇ ਆ ਆਸੂ ਧੂਏ ਵਾਲੇ ਸਾਲੇ। ਫੁੱਲ ਚਮਰਾਟ ਠਾਲਦੇ ਆ ਅੱਖ 'ਚ ਇਹ, ਪਰ ਦੱਬਦੇ ਨਹੀਂ ਹੈ ਪੱਟੂ। ਚੋਬਰ ਖਿੱਚ ਰਹੇ ਆ ਟਰੈਕਟਰ ਪਾ ਪਾ ਕੇ ਜੋੜ ਕੇ, ਇਹ ਨਹੀਂ ਮੁੜਦੇ ਅੱਜ। ਕਰ ਲੈਣ ਦੇ ਉਹਨੂੰ ਜੋ ਕਰਦੀ ਆ, ਫਿਰ ਕਿੰਨੇ ਕੁ ਦੇਰ ਚੱਲੂਗੇ ਇਹ ਦਿਖਾ ਦੇਂਗੇ ਤਜਰਬਾ ਇਹਨਾਂ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਮਿੱਤਰੋ। ਕਰੋ ਚੈੱਕ ਮਿੱਤਰੋ, ਇਹਦਾ ਬੋਰਡ ਬੂਡ ਜੇ ਤੁਹਾਡੇ ਉਰੀ ਥੱਲ ਕੇ ਮਾਰਨੇ ਇਹਨਾਂ ਨੇ। ਕਰੋ ਚੈੱਕ ਮਿੱਤਰੋ, ਧੂੰਆਂ ਹੀ ਧੂੰਆਂ ਕਰਿਆ ਹੋਇਆ ਪੱਟੂਆਂ ਨੇ। ਆਹ ਨਿਊਜ਼ ਵਾਲੇ ਪਹੁੰਚੇ ਹੋਏ ਆ ਸਾਰੇ। ਓਹੋ, ਕਰੋ ਚੈੱਕ ਮਿੱਤਰੋ।
ਆਇਆ ਆਇਆ ਵੈਲੀ, ਆਇਆ ਆਇਆ, ਭੱਜੀ ਨਾ ਆਇਆ।
ਗੜਾਇਆ ਗੜਾਇਆ ਕਰਾਈ ਪਈ ਆ ਬਾਈ ਜੀ ਗੋਲਿਆਂ ਵਾਲੀ, ਪਰ ਇਹ ਕਿੱਥੇ ਦੱਬਦੇ ਆ ਪਤੰਦਰ ਪੰਜਾਬ ਵਾਲੇ ਚੋਬਰ, ਇਹ ਨਹੀਂ ਮੁੜਦੇ।
ਕੱਲ ਉਹਨਾਂ ਕਹਿੰਦਾ ਡੰਡੇ ਫੇਰ ਕੇ ਆਣੇ ਪੁਲਿਸ ਵਾਲਿਆਂ ਨੂੰ ਨਾ ਵੱਢਾਂਗੇ।
ਜ਼ੋਰ ਲਾਇਆ ਹੋਇਆ ਉਹਨਾਂ ਨੇ ਗੋਲੇ ਮਾਰ ਮਾਰ ਕੇ, ਪਰ ਇਹ ਪਤੰਦਰਾਂ ਨੇ ਜੁਗਾੜ ਲੱਭਿਆ ਹੋਇਆ, ਬੋਰੀ ਜਦੇ ਰੱਖ ਲੈਂਦੇ ਆ ਉੱਪਰ, ਦੱਬੇ ਦਿੰਦੇ ਆ, ਭਸਮੇ ਕਰ ਦਿੰਦੇ ਆ ਉਹਨੂੰ।
ਚੱਲੀਏ ਅੱਗੇ। ਮੈਨੂੰ ਪਤਾ ਮੈਂ ਕਿਵੇਂ
ਕਰੋ ਚੈੱਕ ਮਿੱਤਰੋ, ਇਹ ਪੰਜਾਬ ਆ ਪੰਜਾਬ, ਪਰਖੱਚੇ ਉਡਾ ਦੇਣੇ ਆ ਤੁਹਾਡੇ ਪਰਖੱਚੇ। ਚੈੱਕ ਕਰੋ, ਡਰੋਨ ਲਾਇਆ ਵਾ ਮਿੱਤਰੋ, ਕੈਮਰੇ ਨਾਲ ਦੇਖ ਕੇ ਗੋਲਾ ਸਿੱਟਦੇ ਆ ਸਾਲੇ ਵੀ ਕਿੱਥੇ ਕੁ ਇਕੱਠ ਆ। ਹੁਣ ਦੇਖਿਓ ਤੁਹਾਡੇ ਸਾਹਮਣੇ ਇਹ ਉਹ ਆ ਗਿਆ।
ਉਹਨਾਂ ਦੇ ਵੀ ਥੋੜੇ ਹੀ ਰਹਿ ਜਾਣੇ ਨੇ।
ਓ ਇੱਧਰ ਆ ਜਾਓ ਬਾਈ ਸਾਰੇ।
ਓਏ ਉਹਨੂੰ ਭੈਣ ਜਿੱਥੇ ਬੁਲਾ ਲੈ ਨਾਲੇ ਜੁੰਡਲ ਸਾਲਾ ਜੁੰਡਲ ਅੱਗੇ ਲੱਗ ਗਿਆ। ਬਾਹਰ ਕਿੱਥੇ ਉਹਦਾ ਮੁੰਡਾ ਉਹਦਾ ਹੋ ਰਿਹਾ। ਪਹੁੰਚੋ ਪਹੁੰਚੋ, ਹਿੰਮਤ ਵਾਲੇ ਜਿੰਨਾ ਤੱਕ ਹੋ ਜਾਣਾ ਇੰਨਾ ਸਾਰੇ ਅੱਗੇ ਹੋ ਜਾ, ਸਾਰੇ ਅੱਗੇ ਪਹੁੰਚੋ, ਸਭ ਅੱਗੇ ਹੋ ਜਾ, ਅੱਗੇ ਜਲਦੀ ਆ ਜਾਓ, ਜਲਦੀ ਅੱਗੇ। ਉਹ ਬਾਈ ਥੱਲੇ ਵਾਲਾ ਤੁਸੀਂ ਵੀ ਅੱਗੇ ਹੋ ਜਾਓ, ਖੇਤਾਂ ਨੂੰ ਖੜਨਾ ਕਿਹੜਾ ਮੇਲਾ ਵੇਖਦੇ ਹੋ ਤੇ ਤੁਸੀਂ ਉੱਧਰ ਨੂੰ ਅੱਗੇ ਹੋ ਜਾਓ ਖੇਤਾਂ ਨੂੰ। ਉਹ ਬੈਰੀਕੇਡ ਹੋ, ਬੈਰੀਕੇਡ ਹੋ ਬਾਈ, ਚੱਕ ਲਿਆਂਦਾ ਛੇਲੇ ਹੱਥ ਵਾਲੇ ਬਾਈ। ਹੋ ਗਿਆ ਤਕੜੇ, ਬੈਰੀਕੇਡ ਕਰ ਲਿਆ ਸਾਰੇ, ਤਕੜੇ ਹੋ ਜਾਓ, ਤਕੜੇ। ਚੱਕ ਲਿਆ ਕੰਮ, ਚੱਕ ਲਿਆ, ਚੱਕ ਲਿਆ। ਇਹ ਨੌਜਵਾਨਾਂ ਦੀ ਜਿੱਤ ਹੈ, ਇਹ ਨੌਜਵਾਨਾਂ ਦੀ ਜਿੱਤ ਹੈ ਵੀਰੇ। ਚੱਕ ਲਓ ਕੰਮ ਨੂੰ, ਚੱਕ ਲਓ। ਹੋ ਗਿਆ, ਕਰ ਲਓ ਕਬਜ਼ਾ ਇਹਨਾਂ ਦਾ, ਇਹਨਾਂ ਨੂੰ ਦਿਖਾ ਦਿਓ, ਖੱਟਰ ਨੂੰ ਦਿਖਾ ਦਿਓ ਵੀ ਪੰਜਾਬ ਪੰਜਾਬ ਹੈ। ਖੱਟਰ ਵਾਲੇ ਨੂੰ ਦਿਖਾ ਦਿਓ, ਖੱਟਰ ਨੂੰ। ਇਹਦਾ ਡਰੋਨ ਵੀ ਸਾਹਮਣੇ ਸਾਲਾ ਕਿੱਥੇ ਮਿਲਦਾ ਹੈ। ਇਹਦਾ ਡਰੋਨ ਨੂੰ ਵੀ ਸਿੱਟ ਲਓ ਜਿਹੜਾ ਸਿੱਟ ਸਕਦਾ ਖੜਾ ਹੋ ਜਾਵੇ।
ਕੀ ਪਤਾ ਨਹੀਂ ਸਾਲਾ ਕਿੱਧਰ ਭੱਜ ਗਿਆ।
ਕਰ ਲਓ ਕਬਜ਼ਾ, ਕਰ ਲਓ ਇਹਨਾਂ ਨੂੰ। ਬੋਲੇ ਸਾਲੇ ਪੰਜਾਬ ਮਾ ਵੜਦੇ ਹਰਿਆਣੇ ਕੇ ਸਾਲੇ ਕੇ ਹਰਿਆਣੇ ਕੇ
ਹਟ ਗਈ ਫੌਜ ਪਿੱਛੇ ਹਟ ਗਈ, ਹੌਲੀ ਫਿਰ ਅੱਗੇ ਪਹੁੰਚੋ।
ਉਹਨੂੰ ਪਿਆ ਨਾਲ ਦਾ।
ਗੱਗੀ ਗੋਗਾ ਬਸ ਹੁਣ ਨਹੀਂ ਆਉਂਦਾ, ਉਹ ਤੇ ਬੋਲਾ ਹੋਇਆ ਪਿਆ। ਕੌਣ? ਗੱਗੀ ਦਾ ਬੋਲਾ ਹੋਇਆ ਵਾ। ਗੱਗੀ ਕਿੱਧਰ ਗਿਆ? ਵੀਡੀਓ ਬਣਾਉਂਦਾ ਪਤਾ ਨੀ ਕਿੱਧਰ ਲੱਗ ਗਿਆ।
ਪਿੱਛੇ ਹਟ ਗਏ ਫਿਰ ਤਾਂ।
ਹਟ ਜਾ ਪਿੱਛੇ, ਹਟ
ਆਜੋ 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 ਆਜੋ। ਨਹੀਂ
ਖੜ ਜਾ, ਖੜ ਜਾ, ਖੜ ਜਾ, ਕੁਝ ਨਹੀਂ ਹੋਇਆ।
ਐਡੀਆਂ ਐਡੀਆਂ ਲੁੱਟੀਆਂ ਆਈਆਂ। ਫੇਰ ਮਾਰਾਂਗੇ ਓਏ, ਬਾਬੇ ਦੀ ਲੋਕ ਵਿੱਚ ਆ ਗਈ।
ਲੋਕਲ ਜੀ ਆਈ।
ਉਹਦੇ ਉਧਰੋਂ ਫੁੱਲ ਤਿਆਰੀ ਕਰਕੇ ਖੜੇ ਹੋ, ਉਹ ਦੇਖੋ ਕੈਮਰੇ ਵਾਲੇ। ਗੋਲੇ ਗੋਲੇ ਰੇਟਰਾ ਪੰਜਾਬ ਆ ਨਹੀਂ ਲੱਭਦੇ ਬਈ ਓਏ।
ਭਾਈ ਦਾ ਸਤਿ ਸ਼੍ਰੀ ਅਕਾਲ ਭਾਜੀ, ਨੰਬਰ ਲਾਈ ਆ। ਚੱਲ ਰਿਹਾ ਮਾਹੌਲ।
ਹਾਂਜੀ ਮਿੱਤਰੋ, ਧਰਨੇ ਦਾ ਪਹਿਲਾ ਦਿਨ ਅੱਜ ਆਪਣਾ ਕਾਮਯਾਬ ਨਹੀਂ ਹੋਇਆ। ਪ੍ਰੋਜੈਕਟ ਬਹੁਤ ਜ਼ਿਆਦਾ ਨੇੜੇ ਲੱਗ ਗਏ ਤੇ ਆਪਾਂ ਉਹਨਾਂ ਦੇ ਹਨਾ ਬਹੁਤ ਬੈਰੀਕੇਡ ਜੇ ਪੜਤੇ ਤੇ, ਪਰ ਅੱਜ ਕਾਮਯਾਬ ਨਹੀਂ ਹੋਇਆ। ਕੱਲ੍ਹ ਨੂੰ ਚਲਾਏਂਗੇ ਪ੍ਰੋਜੈਕਟ। ਹੁਣ ਆਪਾਂ ਐਂਡ ਕਰਦੇ ਹਾਂ ਵਲੌਗ ਦਾ, ਕੱਲ੍ਹ ਨੂੰ ਕਰਾਂਗੇ ਸ਼ੁਰੂ। ਮਜੌਰਟੀ ਨਾਲ ਇਕੱਠੇ ਹੋ ਕੇ ਸਾਰੇ ਕਰਦੇ ਆ ਇਹਨਾਂ ਦੀ ਸਰਵਿਸ। ਫਿਰ ਅੱਜ ਆਪਣਾ ਚੱਲਿਆ ਨਹੀਂ ਸਿਸਟਮ, ਥੋੜ੍ਹਾ ਜਿਹਾ ਨੇੜੇ ਪਹੁੰਚ ਗਏ। ਚਲੋ ਆਪਾਂ ਇੰਨਾ ਕੁ ਹੋ ਗਿਆ, ਬਾਕੀ ਕੱਲ੍ਹ ਨੂੰ ਕਰਦੇ ਹਾਂ ਖਤਮ ਸਿਸਟਮ ਆਪਾਂ। ਧੰਨਵਾਦ ਜੀ। ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਕਰਕੇ ਦੱਸਿਓ ਵੀ ਕੀ ਕਰਨਾ ਚਾਹੀਦਾ ਇਹਦੇ ਬਾਰੇ, ਧਰਨੇ ਬਾਰੇ ਜ਼ਰੂਰ ਦੱਸਿਓ।